ਪੱਕਾ ਲੈ ਵੀ ਮੁੰਡਾ ਕਹਿੰਦਾ ਦਸ ਵੀਹ ਦਿਨਾਂ 'ਚ ਗੋਲੀ ਛੱਡ ਦੂੰਗਾ।
ਚੱਲ ਬਾਈ, ਬਹੁਤ ਵਧੀਆ ਗੱਲ ਹੈ। ਹਾਂ,
ਤਾਂ ਮਾੜਾ ਇਹ ਆ, ਜਦੋਂ ਬੰਦਾ ਛੋਟਾ ਕੰਮ ਕਰਦਾ, ਛੋਟੇ ਤੋਂ ਹੀ ਵੱਡਾ ਹੁੰਦਾ ਹੌਲੀ ਹੌਲੀ।
ਇਹ ਤਾਂ ਹੈ ਜੀ।
ਤੁਸੀਂ ਤੁਸੀਂ ਐ ਨਹੀਂ ਪਤਾ ਹੁਣ ਇੱਥੇ ਬੈਠੇ ਬੈਠੇ ਕੋਈ ਹੋਰ ਕਿਸੇ ਕੰਮ 'ਚ ਹੱਥ ਮਾਰੋਗੇ, ਐਂ ਬੰਦਾ ਬੰਦੇ ਦਾ ਰੁੜੂ ਰੁੜੂ ਰੁੜ ਜਾਂਦਾ।
ਮਾਰੀ ਦਾ ਜੀ, ਮਾਰੀ ਦਾ। ਕੰਬਾਈਨਾਂ ਕਰਮੂਨਾ ਰਿਪੇਅਰ ਕਰਦੀਆਂ, ਉਹ ਮੁੜ ਕੇ ਮੂਹਰੇ ਸੀਜ਼ਨ ਚੱਲ ਪੈਣਾ।
ਹੂੰ ਹੂੰ
ਬਸ ਐਂ ਹੀ ਆ। ਮੇਨ ਜਿਹੜੀ ਸਮੱਸਿਆ ਇਹ ਆ ਕਿਰਤ ਕਰਨਾ, ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਹੁਣ ਸਾਡੇ ਕਈ ਕਿਰਤੀ ਭਰਾ ਨੇ ਉਹ ਨਸ਼ੇ ਤੇ ਲੱਗ ਜਾਂਦੇ ਨੇ, ਉਹ ਘਰੇ ਕੀ ਦੇਣਗੇ ਲਿਜਾ ਕੇ?
ਇਹ ਤਾਂ ਹੈ ਜੀ।
ਹੂੰ
ਹੈਂ, ਨਸ਼ੇ ਤੋਂ ਜਿਹੜਾ ਬੰਦਾ ਬਚ ਗਿਆ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ। ਰੋਟੀ ਕਿਤੇ ਵੀ ਤੁਹਾਨੂੰ ਮਿਲ ਸਕਦੀ ਹੈ। ਪੰਜਾਬ ਦੇ ਵਿੱਚ ਇਹੋ ਜਿਹਾ ਪੰਜਾਬ ਹੈ, ਪੰਜਾਬ ਦੇ ਵਿੱਚ ਰੋਟੀ ਤੋਂ ਬੰਦਾ ਕਿਤੇ ਨਹੀਂ ਮਰਦਾ, ਰੋਟੀ ਉਹਨੂੰ ਮਿਲ ਹੀ ਜਾਣੀ ਹੈ।
ਹੂੰ
ਜਿਹਦੇ ਨੂੰ ਨਸ਼ਾ ਲੱਗ ਗਿਆ ਉਹ ਮਾੜਾ।
ਜਿੰਨਾ ਕਮਾਉਂਦਾ ਉਹਨਾਂ ਨਸ਼ੇ ਤੇ ਲਾਉਂਦਾ ਅਗਲਾ ਯਾਰ, ਘਰੇ ਕੀ ਲੈ ਕੇ ਜਾਊ ਹਨਾ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਖਾਸ ਕਰਕੇ ਨਾ ਹੁਣ ਜਿਹੜੀ ਸਭ ਤੋਂ ਵੱਡੀ ਸਮੱਸਿਆ ਇਹ ਆ ਨਾ ਕਿ ਜਿਹੜੇ ਸਾਡੇ ਹੁਣ ਆਪਣਾ ਆਪਾਂ ਸਾਰੇ ਮਜ਼ਦੂਰ ਆ ਵੈਸੇ, ਉਹ ਭਰਾ ਸਾਡੇ ਬਹੁਤ ਨਸ਼ੇ ਤੇ ਲੱਗੇ ਹੋਏ ਨੇ।
ਹਾਂਜੀ, ਵਾਕਿਆ ਜੀ ਸਹੀ ਗੱਲ ਹੈ ਜੀ।
ਤੂੰ ਵੀ ਲੱਗਿਆ ਹੋਇਆ ਮਾੜਾ ਮੋਟਾ ਹਨਾ, ਤੇ ਛੱਡ ਗਿਆ ਹੁਣ?
ਹਾਂ ਹਾਂ, ਇਹ ਤਾਂ ਹੈਗੇ ਆ ਮੁੰਡੇ ਤਾਂ ਮਾੜਾ ਮੋਟਾ ਕਰਨ ਵਾਲੇ ਹੀ ਆ ਇਹ।
ਛੱਡ ਗਿਆ, ਛੱਡ ਗਿਆ ਹੁਣ, ਛੱਡ ਗਿਆ ਹੁਣ।
ਮੈਂ ਗੋਲੀ ਖਾਨਾ ਜੀ।
ਗੋਲੀ ਜੀਭ ਥੱਲੇ ਧਰਨ ਵਾਲੀ ਉਹ ਮਾੜੀ ਬਹੁਤ, ਗੋਲੀ ਤਾਂ ਬਾਹਲੀ ਮਾੜੀ ਆ, ਛੱਡ ਦੇ ਉਹ ਵੀ,
ਹੂੰ ਹੂੰ ਹੂੰ। ਰੋਕੀ ਦਾ ਬਹੁਤ ਆ ਇਹਨਾਂ ਨੂੰ, ਹਟਦੇ ਨਹੀਂ, ਦਿਹਾੜੀ ਓਨੀ ਹੁੰਦੀ ਆ, ਉਹਨੇ ਉਧਰ ਲਾ ਦਿੰਦੇ ਆ ਇਹ।
ਹਾਂ, ਉਹਨੇ ਕੁ ਫਿਰ ਇਹਨਾਂ ਨੂੰ ਬਹੁਤ
ਛੱਡ ਦੇ ਗੋਲੀ ਵੀ, ਛੱਡ
ਹੋਰ ਸਹੀ ਗੱਲ,
ਸਮਝਾਈਦਾ ਬਹੁਤ।
ਦੇ ਗੋਲੀ।
ਨੁਕਸਾਨ ਬਹੁਤ ਆ ਜੀਭ ਵਾਲੀ ਗੋਲੀ ਦਾ ਬਾਈ, ਲੀਵਰ ਨੂੰ ਪੈਂਦੀ ਹੈ ਸਿੱਧੀ।
ਨਸ਼ਾ ਹੀ ਬਹੁਤ ਆਈ ਉਹਦਾ ਜੀ।
ਜਿਹੜਾ ਬੰਦਾ ਜੀਭ ਵਾਲੀ ਗੋਲੀ ਖਾ ਗਿਆ ਉਹਨੂੰ ਪੀਲੀਆ, ਕਾਲਾ ਪੀਲੀਆ ਬਾਈ ਪੱਕਾ।
ਤੁਸੀਂ ਮੈਂ ਤੈਨੂੰ ਗੱਲ ਦੱਸਦਾ, ਇੱਕ ਤੂੰ ਮੇਰਾ ਭਾਈ ਆ, ਗੁੱਸਾ ਨਾ ਕਰੀ, ਤੂੰ ਮੇਰਾ ਤੂੰ ਤੂੰ ਮੇਰਾ ਭਾਈ ਆ, ਤੈਨੂੰ ਮੈਂ ਆਖਰੀ ਗੱਲ ਦੱਸਦਾ ਹਨਾ, ਸੁਣ ਮੇਰੀ ਗੱਲ।
ਪਾਈਆ ਭੁੱਕੀ ਇਹਨਾਂ ਨਸ਼ਾ ਇੱਕ ਗੋਲੀ।
ਹਾਂ, ਇੱਕ ਮਿੰਟ ਤੈਨੂੰ ਗੱਲ ਦੱਸਦਾ। ਚਿੱਟਾ ਤੂੰ ਪਹਿਲਾਂ ਜਿਹੜਾ ਬੰਦਾ ਚਿੱਟਾ ਪੀਂਦਾ ਹਨਾ ਜਾਂ ਕੋਈ ਵੀ ਨਸ਼ਾ ਕਰਦਾ, ਤੂੰ ਇਹ ਦੇਖ ਵੀ ਉਹ ਚਿੱਟਾ ਜਿੰਨਾ ਵੀ ਪੀਂਦਾ ਹਨਾ, ਉਹਦੀ ਡੋਜ਼ ਇਹ ਛੋਟੀ ਜਿਹੀ ਗੋਲੀ ਪੂਰੀ ਕਰ ਦਿੰਦੀ ਆ, ਉਹ ਤੋਂ ਵੱਧ ਸਰੀਰ ਖੜਾ ਕਰ ਦਿੰਦੀ ਆ।
ਹਾਂਜੀ
ਹੁਣ ਫਿਰ ਇਹ ਉਹਦੀ ਮਾਂ ਬਣੀ ਨਾ ਉਹਦੀ ਨਸ਼ੇ ਦੀ,
ਹਾਂ
ਹਾਂਜੀ, ਹਾਂ ਹਾਂ, ਵਾਕਿਆ ਵਾਕਿਆ।
ਇਹ ਉਹਦੀ ਮਾਂ ਹੈ, ਚਿੱਟੇ ਦੀ ਮਾਂ ਹੈ। ਇਹ ਤਾਂ ਸਰਕਾਰ ਦੀਆਂ ਚਾਲਾਂ ਨੇਗੀਆਂ, ਸਾਜ਼ਿਸ਼ਾਂ ਨੇਗੀਆਂ, ਇੱਕ ਚੀਜ਼ ਤੋਂ ਵਿੱਚੋਂ ਕੱਢ ਕੇ ਦੂਜੀ ਦੇ ਵਿੱਚ ਪਾਇਆ ਜਾ ਰਿਹਾ, ਜਾਣ ਕੇ ਲੋਕਾਂ ਨੂੰ ਮੰਨ ਕੇ ਵੀ ਜਵਾਨੀ ਨੂੰ ਬਰਬਾਦ ਕਰਨਾ, ਨੌਜਵਾਨ ਨੂੰ ਜਾਗਰੂਕ ਕਰਾਉਣ, ਨਸ਼ਿਆਂ ਦੇ ਵਿੱਚ ਮਰਨਾ ਚਾਹੁੰਦੇ ਨੇ।
ਹਾਂਜੀ ਹਾਂ,
ਇਸ ਕਰਕੇ ਇਹ ਚੀਜ਼ ਨੂੰ ਨਾ ਇਹ ਗੋਲੀ ਤਾਂ ਇਹਨੂੰ ਵੀ ਛੱਡ ਦੇ।
ਇਹਦਾ ਲਾਇਆ ਜੀ, ਇਹ ਮੇਰੇ ਹਿਸਾਬ ਨਾਲ ਆਪਣਾ ਅੱਧਾ ਅੱਧੋਂ ਜ਼ਿਆਦਾ ਪੰਜਾਬ ਇਹ ਕੰਮ 'ਚ ਹੀ ਆ
ਹੁਣ ਜਿਹੜੀ ਇੱਕ ਨਾ
ਹਾਂ, ਜਾਣ ਕੇ ਲਾਇਆ।
ਆਪਣੇ ਤੇ ਸਾਡੇ ਪ- ਅੱਜ ਦੀ
ਜੀਭ ਥੱਲੇ ਧਰਨ ਨੱਕ ਰਾਹੀਂ ਲਾਉਣਾ ਕਿ ਜੀਭ ਰਾਹੀਂ ਲਾਉਣਾ? ਨੱਕ ਰਾਹੀਂ ਲਾਉਣਾ। ਤੇਰਾ ਨੱਕ ਦੱਸਦਾ। ਮੈਂ ਜੇਲ੍ਹ 'ਚ ਤਜਰਬਾ ਕਰਕੇ ਆਇਆ, ਜੇਲ੍ਹ 'ਚ ਗਿਆ, ਜੇਲ੍ਹ
ਜੇਲ੍ਹ ਚ ਮੈਂ ਵੀ ਕੀਤਾ।
ਇਹ ਵੀ ਰਿਹਾ ਜੀ,
'ਚ ਮੈਂ ਦੇਖ ਕੇ ਆਇਆ, ਮੈਂ ਉੱਥੇ ਮੈਂ ਤਾਂ ਦੇਖ ਕੇ ਵੀ ਕਿਹੜੇ ਹਿਸਾਬ ਨਾਲ ਕਿਵੇਂ ਪੀਂਦੇ ਨੇ।
ਮੰਨ ਜਾ ਮੰਗਲੀ ਓਏ,
ਇਹ ਵੀ ਰਹਿ ਗਿਆ ਹੈ
ਜੇਲ੍ਹ ਚ ਵੀ ਆਇਆ ਮੈਂ ਮੈਂ
ਹੈ
ਜੇਲ੍ਹ 'ਚ।
ਜੇਲ੍ਹ ਚ ਆਇਆ ਦੋ
ਇਹ ਵੀ ਜਾ ਕੇ ਆਇਆ।
ਆ ਜੇਲ੍ਹ 'ਚ ਮੈਂ ਜੇਲ੍ਹ 'ਚ ਦੇਖਿਆ ਹੋਇਆ, ਉੱਥੇ ਨਾ ਪਾਈਪ ਜੀ ਹੁੰਦੀ ਹੈ ਨੱਕ ਨਾਲ, ਉਹ ਉਹ ਕੀ ਹੁੰਦਾ, ਉਹ ਇੱਕ ਉਹ ਜਿਹੜੀ ਅੱਧੀ ਗੋਲੀ ਨੱਕ ਨਾਲ ਜਦੋਂ ਪਾਈਪ ਜੀ ਪਾ ਕੇ ਲਾਉਂਦੇ ਨੇਗੇ,
ਸਾਲ ਆਇਆ। ਨੱਕ ਨਾਲ ਹੀ ਲੱਗਦੀ ਆ ਉੱਥੇ, ਪੱਥਰ ਨਾਲ ਰਗੜ ਕੇ ਉਹਦਾ ਚੌਥਾ ਹੀ ਲਾ ਲਿਆ ਨਾ,
ਹਾਂ ਜੀ, ਹਾਂ ਹਾਂ।
ਚੌਥੇ ਹੀ ਲਾ ਲੈਣਾ, ਇਹ ਹਿਸਾਬ ਲਾ ਲਾ ਵੀ ਪੰਜ ਗੋਲੀਆਂ ਜਿੰਨਾ ਅਸਰ ਕਰਦੀ ਆ ਉਹ, ਸਿੱਧੀ ਜਾ ਕੇ ਸਿਰ ਨੂੰ ਚੜ੍ਹਨੀ ਆ।
ਭਮੀਰੀ ਭਮੀਰੀ ਬਣ ਜਾਣੀ ਆ ਸਾਰੀ ਸਾਰੀ ਦਿਹਾੜੀ।
ਹੂੰ
ਚੌਥਾ ਹਿੱਸਾ ਕਿਹੜਾ ਹੁੰਦਾ ਵਾ? ਚੌਥਾ ਹਿੱਸਾ ਲਾ ਲਿਆ, ਪੱਥਰ ਤੇ ਰਗੜ ਕੇ ਲੈਣ ਬਣਾ ਲਾ।
ਹਾਂ, ਚੌਥਾ ਹਿੱਸਾ, ਚੌਥੇ ਹਿੱਸੇ ਪਿੱਛੇ ਐਨ ਇਹ ਤੂੰ ਰਾਜ ਮੈਂ ਤੈਨੂੰ ਚੌਥੀ ਹਿੱਸੇ ਦੀ ਗੋਲੀ ਪਿੱਛੇ ਮੁੰਡੇ ਮੰਨ ਕੇ ਚੱਲ ਜਿਹਨਾਂ ਦੀ ਹਜੇ ਨਹੀਂ ਗੋਲੀ ਅੰਦਰ ਲੱਗੀ, ਜਿਹੜੇ ਨਸ਼ਾ ਬਾਹਰੋਂ ਕਰਦੇ ਨੇ, ਗੋਲੀ ਹਰ ਇੱਕ ਦਿਨ ਨਾ ਉੱਥੇ ਲੱਗਦੀ ਜਾਂ ਲੱਗੀ ਹੋਈ ਹੈ।
ਹੂੰ ਹਾਂ,
ਹਾਂਜੀ,
ਚੌਥੇ ਹਿੱਸੇ ਪਿੱਛੇ ਸਾਰਾ ਸਾਰਾ ਦਿਨ ਕੱਪੜੇ ਧੋਂਦੇ ਨੇ,
ਕੱਪੜੇ ਧੋ ਦਿੰਦੇ ਆ ਜੀ, ਲੱਤਾਂ
ਅੱਛਾ,
ਸਾਰਾ ਸਾਰਾ ਦਿਨ ਜੋ ਸਾਰਾ ਦਿਨ ਉੱਥੇ ਹਿੱਸੇ ਨੇ।
ਘੁੱਟਦੇ ਰਹਿੰਦੇ ਆ ਚੌਥੇ ਹਿੱਸੇ।
ਹੂੰ
ਜਰਦੇ ਦੀ ਚੁੰਡੀ ਨਹੀਂ ਹੁੰਦੀ ਗੀ ਇੱਕ, ਉਹ ਦੇ ਦੇ, ਭਾਵੇਂ ਕੱਪੜੇ ਧਵਾ ਲਾ, ਲੱਤਾਂ ਘਟਾ ਲਾ, ਸਾਰਾ ਕੁਝ ਕਰਾ ਲਾ,
ਹਾਂ
ਹਾਂ
ਸਾਰੀ ਦਿਹਾੜੀ ਕੰਮ ਕਰੀ ਜਾਣਗੇ।
ਹੂੰ
ਹਾਂ,
ਜਾਣੀ ਜਿਹੜਾ ਕੁਛ
ਉਹ ਦਿਮਾਗ ਉੱਥੇ
ਇੱਕ ਜਰਦੇ ਦੀ ਚੁੰਡੀ
ਅੰਦਰ ਆ ਉਹੀ ਕੁਛ ਬਾਹਰ ਵੀ ਉਹੀ ਕੁਛ ਹੀ
ਲੱਗ ਗਿਆ
ਮੈਂ ਇਹੀ ਗੱਲ
ਆ।
ਯਾਰ,
ਕਹਿਣਾ ਦੇਖ,
ਨੌ ਹਜ਼ਾਰ ਰੁਪਏ ਦੀ ਪੁੜੀ ਆ ਜਰਦੇ ਦੀ।
ਦਿਮਾਗ ਉੱਥੇ ਲੱਗ ਜਾਂਦਾ।
ਨਾ, ਉਹ ਤਾਂ ਬਹੁਤ ਮਹਿੰਗੀ ਆ।
ਸੱਤ ਸੱਤ ਸੌ ਰੁਪਏ ਦਾ ਢੱਕਣ ਆ ਕੋਕ ਦੀ ਬੋਤਲ ਵਾਲਾ, ਸੱਤ ਸੌ ਰੁਪਏ ਦਾ।
ਮੈਂ ਤਾਂ ਹੀ ਮੈਂ ਇਹੀ ਗੱਲ ਕਹਿਣਾ, ਪਹਿਲਾਂ ਮੇਰੀ ਗੱਲ ਹੁਣ ਜਿੰਨੇ ਵੀ ਜਾਣੇ ਆ ਨਾ, ਜੇ ਆਪਾਂ ਸਮਝਾਈਏ ਵੀ ਇਹ ਜਿਹੜਾ ਗੋਲੀ ਹੈ ਬਹੁਤ ਮਾੜਾ ਹੈ, ਨਸ਼ਾ
ਇਹਦਾ ਐਕਸਪੀਰੀਅੰਸ ਆ, ਜਾ ਕੇ ਆਇਆ ਇਹ ਵੀ।
ਹਾਂਜੀ,
ਬਹੁਤ ਮਾੜਾ ਹੈ।
ਬਹੁਤ ਮਾੜੀ ਜੀ ਇਹਦਾ ਜੀ।
ਦੇਖੋ, ਜਿਹੜਾ ਬੰਦਾ ਰੋ- ਪ੍ਰਸ਼ਾਦਾ ਪਾਣੀ ਮਿਲ ਜਾਣਾ ਤੁਹਾਨੂੰ, ਤੁਹਾਡਾ ਤੁਸੀਂ ਜਿਹੜਾ ਤੁਸੀਂ ਕਮਾਓਗੇ ਉਹ ਰੱਖ ਵੀ ਸਕਦੇ ਹੋ, ਪਰ ਹੁਣ ਤਾਂ ਨਸ਼ੇ ਦਾ ਬਹੁਤ ਬਰਬਾਦੀ ਦਾ ਹੈ।
ਇਹ ਤਾਂ ਹੀ ਮਾੜਾ ਹੀ ਹੈ ਜੀ। ਹਾਂਜੀ ਹਾਂਜੀ,
ਸਭ ਤੋਂ ਵੱਡੀ ਨਸ਼ਾ ਬਰਬਾਦੀ ਆ।
ਇਹ ਤਾਂ ਹੈ, ਇਹ ਤਾਂ ਹੈ।
ਆ ਹੁਣ ਤੁਸੀਂ ਜਾਓਗੇ ਐਂ ਦੀ ਜੀ ਆਪਣੇ ਆਹ ਰੋਡ ਤੇ।
ਕਿਰਤ ਦੇਖੋ, ਕੰਮ ਕੋਈ ਵੱਡਾ ਛੋਟਾ ਨਹੀਂ। ਇੱਕ ਮੈਂ ਤੈਨੂੰ ਗੱਲ ਆ, ਗਰੀਬੀ ਕਿਉਂ ਆਪਾਂ ਕਹਿੰਦੇ ਗਰੀਬੀ,
ਹਾਂਜੀ ਹਾਂਜੀ ਹਾਂਜੀ।
ਹੂੰ।
ਗਰੀਬੀ ਦੀ ਗੱਲ ਸੁਣ ਲੈ। ਜਿਹੜਾ ਗਰੀਬ ਦੇ ਕੋਲੇ ਕੁਛ ਆ, ਉਹ ਅਮੀਰ ਦੇ ਕੋਲੇ ਨਹੀਂ ਹੈਗਾ। ਪੁੱਛ ਕਿਉਂ?
ਹਾਂਜੀ।
ਜਿਹੜਾ ਗਰੀਬ, ਜਿਹੜਾ ਬੰਦਾ ਗਰੀਬ ਆ, ਕਿਰਤ ਕਰਕੇ ਖਾਂਦਾ, ਜਿਹੜਾ ਜਿਹੜਾ ਰੱਬ ਉਹਦੇ ਨੇੜੇ ਆ, ਗਰੀਬ ਦੇ ਰੱਬ ਨੇੜੇ ਆ, ਅਮੀਰ ਦੇ ਰੱਬ ਨੇੜੇ ਨਹੀਂ ਹੈਗਾ।
ਹੂੰ
ਤੂੰ ਦੁਨੀਆ ਦੇ ਅੱਜ ਹੁਣ ਅੱਜ ਤੂੰ ਦੇਖ ਲੈ, ਅੱਜ ਆਪਾਂ ਅੱਜ ਦੇ ਦਿਨ ਭਗਤ ਰਵਿਦਾਸ ਦੀ ਜ- ਉਹ ਮਨਾ ਰਹੇ ਨਾ ਦਿਵਸ, ਦਿਹਾੜਾ ਮਨਾ ਰਹੇ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਗੁਰੂ ਰਵਿਦਾਸ ਮਹਾਰਾਜ ਨੇ ਕਿੱਥੇ ਜਨਮ ਲੈਤਾ? ਗਰੀਬ ਦੇ ਘਰੇ ਲੈਤਾ।
ਹੂੰ। ਗਰੀਬ ਦੇ ਘਰ।
ਇਸ ਕਰਕੇ ਗਰੀਬਾਂ ਦੇ ਵਿੱਚ ਰੱਬ ਵਸਦਾ। ਗੁਰੂ ਰਵਿਦਾਸ ਮਹਾਰਾਜ ਰੱਬ ਹੀ ਸੀਗੇ, ਉਹਨਾਂ ਨੇ ਰ- ਗਰੀਬਾਂ ਦੇ ਘਰੇ ਜਨਮ ਲੈਤਾ।
ਹੂੰ।
ਸਹੀ।
ਬਾਬੇ ਨਾਨਕ ਨੇ ਅਮੀਰ ਦੇ ਘਰੇ ਰੋਟੀ ਨਹੀਂ ਖਾਧੀ, ਗਰੀਬ ਦੇ ਖਾਧੀ।
ਹੂੰ।
ਗਰੀਬੀ ਦੀ ਮੈਨੂੰ ਇਹੀ ਗੱਲ ਕਹਿਣਾ ਵੀ ਸਾਰੇ ਭਰਾਵਾਂ ਨੂੰ, ਜ਼ਿਆਦਾਤਰ ਅਸੀਂ ਜਿਹੜਾ ਆਪਣਾ ਗਰੀਬ ਭਾਈਚਾਰਾ ਹੈ, ਨਸ਼ਾ ਦੇ ਵਿੱਚ ਇਹ ਇਹ ਚੋਂ ਆਪਾਂ ਦੂਰ ਰਹੀਏ,
ਹਾਂਜੀ,
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਗੱਲ ਹੈ।
ਇਹਨੂੰ ਆਪਾਂ ਛੱਡੀਏ। ਆਪਦੇ ਘਰੇ ਜਾ ਕੇ ਚਾਹੇ ਦੋ ਸੌ ਆ, ਚਾਰ ਸੌ ਆ, ਉਹ ਆਪਦੀ ਕਿਰਤ ਕਰਕੇ ਖਾਂਦੇ ਹੋ, ਪਰ ਜੇ ਨਸ਼ੇ ਜੀ ਨਾ ਬੰਦੇ ਦਾ ਸਮਾਂ ਲੰਘ ਗਿਆ ਤਾਂ ਮਾੜਾ।
ਇਹ ਤਾਂ ਹੈ।
ਇਹਨੇ ਅੱਜ ਮੋਬਾਈਲ ਫੋਨ ਲਿਆ, ਇਹਨੂੰ ਵਧਾਈਆਂ
ਇਹਦਾ ਸਰਕਾਰੀ ਬਣਾਈ ਜਾਂਦੇ ਜੀ, ਹਟਣਾ ਕਾਹਦਾ?
ਛੱਡ ਦੇਗਾ ਹੁਣ?
ਦਿੱਤੀਆਂ ਇਹ ਵੀ ਤੂੰ ਲੈ ਲਿਆ।
ਛੱਡ ਦੇਗਾ ਹੁਣ?
ਗੋਲੀ ਦਾ ਸਰਕਾਰੀ ਸਿਸਟਮ ਬਣਿਆ ਇੱਥੇ ਜੀ।
ਹਾਂ।
ਕਦੋਂ ਕਦੋਂ ਕਿੰਨਾ ਕਿੰਨਾ ਟਾਈਮ ਛੱਡ ਦੇ? ਤੇਰੇ ਭਰਾ ਨੇ ਕਹਿ ਕੇ ਗਿਆ ਛੱਡ ਦੇ ਜਗ੍ਹਾ ਹੁਣ ਦਸ ਵੀਹ ਦਿਨਾਂ 'ਚ ਛੱਡ ਦੇ ਗੋਲੀ, ਪੱਕਾ?
ਛੱਡਦੇ ਇਹਨੂੰ ਸਮਝਾਈਦਾ ਜੀ।
ਚੱਲ ਬਾਈ, ਬਹੁਤ ਵਧੀਆ ਗੱਲ ਹੈ।
ਲੈ ਵੀ ਮੁੰਡਾ ਕਹਿੰਦਾ ਦਸ ਵੀਹ ਦਿਨਾਂ 'ਚ ਗੋਲੀ ਛੱਡ ਦੂੰਗਾ, ਪੱਕਾ?
ਹਾਂ,
ਠੀਕ ਆ ਜੀ, ਠੀਕ।
ਫਿਰ ਮੈਨੂੰ ਪਿੰਡ ਮਿਲਣ ਆਏ ਵੀ ਕੋਟ ਦੇਣਾ ਪਿੰਡ ਮੇਰਾ ਜਾਣ ਦੇਣਾ
ਹਾਂਜੀ ਹਾਂਜੀ, ਮਿਲਣ ਆਊ ਪੱਕਾ, ਮਿਲਣ ਆਊਂਗਾ ਪੱਕਾ
ਹਾਂਜੀ, ਹਾਂ ਹਾਂ ਹਾਂ, ਜਾਈਦਾ ਜੀ
ਪੱਕਾ ਵੀ।
ਸਪੈਸ਼ਲ।
ਫੰਕਸ਼ਨਾਂ ਤੇ।
ਲੈ ਵੀ ਮੈਂ ਗੋਲੀ ਛੱਡਤੀ ਬਾਈ, ਹੈਗਾ।
ਹਾਂਜੀ ਹਾਂਜੀ, ਤੁਹਾਡੇ ਨਾਲ ਬਹਿ ਕੇ
ਤੈਨੂੰ ਤੈਨੂੰ
ਵਾਅਦਾ ਹੋ ਗਿਆ ਹੁਣ ਤੇਰਾ ਪੱਕਾ।
ਵਾਦਾ।
ਤੈਨੂੰ ਸਨਮਾਨ ਕਰਾਂਗੇ ਅਸੀਂ
ਬਸ ਠੀਕ ਹੈ,
ਹਾਂ,
ਠੀਕ ਆ ਜੀ।
ਪੱਕਾ, ਐਨ ਲੋਕਾਂ ਦੇ ਸਾਹਮਣੇ ਵੀ ਆਹ ਸਨਮਾਨ ਕਰਦੇ ਆ ਭਰਾ ਨੂੰ, ਠੀਕ
ਬਸ ਠੀਕ ਆ ਜੀ।
ਇਹ ਤੇਰੀ ਦੇਣ ਹੋਊਗੀ ਹੋਰ ਵੀ ਨੌਜਵਾਨਾਂ ਨੂੰ।
ਹੈ? ਹੋਰ ਹੋਰ ਨੌਜਵਾਨਾਂ ਨੂੰ ਸੁਨੇਹਾ ਹੋਊਗਾ, ਮੈਸੇਜ ਹੋਊਗਾ ਵੀ ਆਹ ਛੱਡਤੀ ਗੋਲੀ।
ਹਾਂ, ਸੁਨੇਹਾ ਹੋਊ ਬਹੁਤ ਵੱਡਾ ਇਹ।
ਤੈਨੂੰ ਸ- ਜੇ- ਤੈਨੂੰ ਪੰਜ ਸੱਤ ਦਸ ਹਜ਼ਾਰ ਤੱਕ ਤੈਨੂੰ ਸਨਮਾਨ ਕਰੂੰ, ਜਿੰਨੇ ਕਿ ਮੇਰੀ ਔਕਾਤ ਆ, ਤੈਨੂੰ ਸਨਮਾਨ ਕਰਾਂਗੇ, ਆਹ ਛੱਡਤੀ ਗੋਲੀ, ਠੀਕ ਹੈ?
ਹਾਂ ਹਾਂ ਹਾਂ, ਛੱਡਦੀ ਭਰਾ ਬਣ ਕੇ ਜਿਉਂਦਾ ਰਹਿ। ਚਲੋ।